ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਦਿੱਲੀ ਦੀ ਜੇਲ੍ਹ ਤੋਂ amritsar ਸ਼ਿਫਟ ਕੀਤੇ ਗਏ ਅੱਤਵਾਦੀ ਦਵਿੰਦਰਪਾਲ ਸਿੰਘ ਭੁੱਲਰ ਨੂੰ ਮਿਲਣ ਪਹੁੰਚੇ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਜੀਕੇ ਅਤੇ ਕਮੇਟੀ ਦੇ ਜਨਰਲ ਸਕੱਤਰ ਮਨਜਿੰਦਰ ਸਿੰਘ ਸਿਰਸਾ। ਭੁੱਲਰ ਨੂੰ ਮਿਲਣ ਵਾਲੇ ਲੋਕਾਂ ਵਿੱਚ ਸਿਰਸਾ ਤੇ ਜੀਕੇ ਸਨ। ਇਸ ਲਈ ਕੰਧ ਤੇ ਲਾਈ ਗਈ ਨੋਟਿਸ ਤੇ ਇਹਨਾਂ ਦੇ ਨਾਮ ਵੀ ਲਿਖੇ ਹੋਏ ਸਨ। ਭੁੱਲਰ ਨਾਲ ਮੁਲਾਕਾਤ ਲਈ ਹਫ਼ਤੇ 'ਚ ਦੋ ਦਿਨ, ਮੰਗਲਵਾਰ ਤੇ ਸ਼ਨੀਚਰਵਾਰ ਰੱਖੇ ਗਏ ਨੇ। ਦਵਿੰਦਰਪਾਲ ਭੁੱਲਰ ਨਾਲ ਇਹਨਾਂ ਦੋਹਾਂ ਅਕਾਲੀ ਨੇਤਾਵਾਂ ਦੀ ਮੁਲਾਕਾਤ ਦਾ ਸਮਾਂ ਇੱਕ ਘੰਟਾ ਮਿੱਥਿਆ ਗਿਆ ਸੀ। ਭੁੱਲਰ ਨਾਲ ਮੁਲਾਕਾਤ ਤੋਂ ਬਾਅਦ ਜੀਕੇ ਨੇ ਕਿਹਾ ਕਿ ਉਹਨਾਂ ਨਾਲ ਭੁੱਲਰ ਨੇ ਬਹੁਤੀ ਗੱਲ ਤਾਂ ਨਹੀਂ ਕੀਤੀ। ਜੀਕੇ ਨੇ ਭੁੱਲਰ ਨਾਲ ਮੁਲਾਕਾਤ ਕਰਨ ਤੋਂ ਬਾਅਦ ਉਸ ਨੂੰ ਰਿਹਾ ਕਰਨ ਦੀ ਮੰਗ ਕੀਤੀ ਹੈ।
'ਚ ਉਹ ਇਦਾਂ ਲੱਗਦਾ ਕਿ ਜਿਵੇਂ ਸ਼ਾਇਦ ਗੱਲ ਕਰਨ ਦੀ ਜਾਂ ਸਾਡੀ ਗੱਲ ਨਹੀਂ ਸਮਝ ਰਹੇ, ਇਹੋ ਜੀ ਸਿਚੁਏਸ਼ਨ ਆ। ਤੇ ਉਹਨਾਂ ਦੇ ਮਿਸਿਸ ਨਾਲ ਗੱਲ ਹੋਈ ਹੈ ਔਰ ਉਹ ਕਹਿ ਰਹੇ ਨੇ ਕਿ ਬਈ ਇਹ ਤਕਰੀਬਨ ਇਸੇ ਹੀ ਉਹਦੇ 'ਚ ਰਹਿੰਦੇ ਆ ਔਰ ਕਦੀ ਕਦਾਈ ਕੋਈ ਗੱਲ ਇਹਨਾਂ ਨੂੰ ਯਾਦ ਆ ਜਾਏ ਤੇ ਯਾਦ ਆ ਜਾਏ, ਅਦਰਵਾਈਜ਼ ਨਹੀਂ ਹੈ। ਅਸੀਂ ਚਾਹਾਂਗੇ ਰਿਹਾਈ ਹੋਣੀ ਚਾਹੀਦੀ। ਉਹਦਾ ਕਾਰਨ ਹੈ ਉਹਦਾ ਕਾਰਨ ਇਹ ਹੈ ਕਿ ਕਾਨੂੰਨ ਇੱਕੋ ਪਾਸੇ ਚੱਲਿਆ, ਦੂਜੇ ਪਾਸੇ ਨਹੀਂ ਚੱਲਿਆ। ਜੇ ਕਿਸੇ ਨੇ ਟੋਏ ਪਿਸਟਲ ਨਾਲ ਹਾਈਜੈਕ ਕੀਤਾ ਪਲੇਨ ਤਾਂ ਉਹਨੂੰ amritsar ਏਅਰਪੋਰਟ ਤੇ ਰਨਵੇ ਤੇ ਗੋਲੀ ਮਾਰ ਦਿੱਤੀ ਜਾਂਦੀ ਹੈ, ਤੇ ਜੇ ਪਾਂਡੇ ਬ੍ਰਦਰਜ਼ ਨੇ ਇੰਦਰਾ ਗਾਂਧੀ ਕਰਕੇ ਹਾਈਜੈਕ ਕੀਤਾ, ਜਦੋਂ ਉਹਨੂੰ ਅਰੈਸਟ ਕੀਤਾ ਐਮਰਜੈਂਸੀ 'ਚ, ਐਮਰਜੈਂਸੀ ਤੋਂ ਬਾਅਦ, ਤੇ ਉਹਨਾਂ ਨੂੰ ਵਜ਼ੀਰ ਬਣਾਇਆ ਜਾਂਦਾ। ਕਿਤੇ ਨਾ ਕਿਤੇ ਕੌਮ ਦੇ ਵਿੱਚ ਇਹ ਰੋਸ ਹੈ।